ਜ਼ਿੰਦਾਬਾਦ ਨੂੰ ਜਿੰਨੇ ਲਾਈਵ ਦੇਖਦੇ ਆ, ਮੇਰੇ ਵੱਲੋਂ ਜਾਣੀ ਕਿ ਮੇਜਰ ਸਿੰਘ ਚੱਕ ਸਾਬੋ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਾਡੇ ਸਿੰਘ ਸਾਹਿਬ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਗ ਕਰਨ ਦੇ ਜਿਹੜੇ ਸੰਦੇਸ਼ ਦਿੱਤੇ ਆ ਤੇ ਉਹਦੇ ਵਿੱਚ ਨਵੀਂ ਜਿਹੜੀ ਕਮੇਟੀ ਸੰਗਠਨ ਕਰਨ ਦੇ ਉਹਨਾਂ ਨੇ ਆਦੇਸ਼ ਦਿੱਤੇ ਆ, ਕਿਹਨਾਂ ਕਿਹਨਾਂ ਸਾਡੇ ਲੀਡਰਾਂ ਦੇ ਨਾਂ ਇਹਦੇ ਵਿੱਚ ਆਏ ਆ, ਆਪਾਂ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਚਾਨਣਾ ਲਾਵਾਂਗੇ। ਤੇ ਮੇਰੇ ਨਾਲ ਬਹੁਤ ਹੀ ਮੇਰੇ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਮੇਰੇ ਨਾਲ ਜੁੜੇ ਹੋਏ ਆ। ਆ ਜਾਓ, ਉਹਨਾਂ ਦੀ ਨਜ਼ਰ ਦੇ ਥਰੂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਆ ਜਾਓ, ਪਹਿਲਾਂ ਆਪਾਂ welcome ਕਰੀਏ। ਚੌਹਾਨ ਸਾਹਿਬ, ਤੁਹਾਡੇ ਆਪਣੇ ਵੱਲੋਂ ਜ਼ਿੰਦਾਬਾਦ ਚ ਦਿਲੋਂ ਸਵਾਗਤ ਹੈ ਜੀ। ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਸਿੰਘ ਜੀ, ਬਹੁਤ ਹੀ ਆਪ ਜੀ ਨੂੰ ਤੇ ਸੁਣਨ ਵਾਲੇ, ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰਾਂ ਬਾਅਦ ਗੱਲਾਂ ਸੁਣਨ ਦੇਖਣ ਨੂੰ ਮਿਲੀਆਂ ਆ ਵੀ ਖਾਸ ਕਰਕੇ ਜਦੋਂ ਚਿਰਾਂ ਬਾਅਦ ਅੱਜ ਸਿੱਖਾਂ ਦੀ ਪਾਰਲੀਮੈਂਟ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਰੁਤਬਾ ਫਿਰ ਇੱਕ ਵਾਰੀ ਬਹਾਲ ਹੋਇਆ ਆ। ਜੇ ਆਪਾਂ ਗੱਲਬਾਤ ਕਰ ਲਈਏ ਅਕਾਲੀ ਫੂਲਾ ਸਿੰਘ ਤੋਂ ਲੈ ਕੇ, ਜੇ ਅੱਜ ਆਪਾਂ ਗੱਲ ਕਰੀਏ ਸਾਡੇ ਸਿੰਘ ਸਾਹਿਬ ਹੁਣਾਂ ਨੇ ਜਿਹੜੀ ਗੱਲਬਾਤ ਥੋੜ੍ਹੀ ਜਿਹੀ ਦਿਖਾਲੀ ਆ, ਇਹ ਸਿੱਖ ਕੌਮ ਦਾ ਸਾਡਾ ਜਿਹੜਾ ਮਾਣ ਮੱਤਾ ਤੇ ਆਸ ਇੰਨੇ ਚਿਰਾਂ ਤੋਂ ਚੌਹਾਨ ਸਾਹਿਬ ਸੀਗਾ, ਉਹਨੂੰ ਫੇਰ ਬਹਾਲ ਹੋ ਗਿਆ ਆ। ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਭੰਗ ਕਰਨ ਦੇ ਸੰਦੇਸ਼ ਦਿੱਤੇ ਆ ਸਾਡੇ ਸਿੰਘ ਸਾਹਿਬ ਹੁਣਾਂ ਨੇ, ਥੋੜ੍ਹਾ ਜਿਹਾ ਦੱਸਿਓ ਵੀ ਕਿਹਨਾਂ ਕਿਹਨਾਂ ਮੈਂਬਰ ਉਹਦੇ ਵਿੱਚ ਚੁਣੇ ਗਏ ਆ ਤੇ ਉਹਦੀ ਹੋਰ ਰੂਪਰੇਖਾ ਕੀ ਆ। Carry on.
Major Singh ji, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਇੱਕ ਜਵਾਰ ਭਾਟਾ ਆਇਆ ਹੋਇਆ ਸੀਗਾ, ਉਹਨਾਂ ਦੇ ਆਪਣੇ ਹੀ ਕੀਤੇ ਹੋਏ ਕੰਮਾਂ ਦੇ ਕਰਕੇ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ 2017 ਤੋਂ ਲੈ ਕੇ ਤੇ ਜਿਹੜੇ ਬੁਰੀ ਤਰੀਕੇ ਨਾਲ, ਬੁਰੀ ਹਾਲਤ ਤਰੀਕੇ ਨਾਲ ਉਹ ਹਾਰਦੇ ਆਏ, ਤੇ ਅੱਜ ਹਾਲਾਤ ਇਹ ਉਹਨਾਂ ਦੇ ਹੋ ਗਏ ਤੇ ਇਸ ਵੇਲੇ ਉਹਨਾਂ ਦਾ ਸੀ ਜਿੱਦਾਂ ਪਿਛਲੇ ਵਾਰੀ ਆਹ ਪਾਰਲੀਮੈਂਟ ਇਲੈਕਸ਼ਨ ਹੋਏ ਤੇ ਉਹਦੇ ਵਿੱਚ ਵੀ ਇੱਕ ਸੀਟ ਜਿੱਤ ਸਕੇ। ਤੇ ਉਹਦੇ ਵਿੱਚ ਇਹ ਸਾਰੇ ਜਿਹੜੇ ਸੀਗੇ ਫਿਰ ਇਹਨਾਂ ਦਾ ਅੰਦਰੂਨੀ ਆਪਸੀ ਜਿਹੜਾ ਝਗੜਾ ਸੀ ਸ਼ੁਰੂ ਹੋ ਗਿਆ, ਤੇ ਜਿਹਦੇ ਵਿੱਚ ਇੱਕ ਬਾਗੀ ਧੜਾ ਬਣ ਗਿਆ। ਔਰ ਜਿਹੜੇ ਫਿਰ ਇਹ ਸਾਰਾ ਆਪਸੀ ਪਾਟੋ ਧਾੜ ਹੋਈ ਹੈ, ਤੇ ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਦੇ ਵਿੱਚ ਜਿਹੜਾ ਸੀਗਾ ਉਹਨੂੰ ਕਿਸੇ ਸਿੱਟੇ ਤੇ ਪਹੁੰਚਣ ਲਈ ਅਕਾਲ ਤਖਤ ਸਾਹਿਬ ਦਾ ਸਹਾਰਾ ਲੈਣਾ ਪਿਆ। ਤੇ ਉਹ ਜਿਹੜਾ ਅੱਜ ਮੁੜ ਕੇ ਦੁਬਾਰਾ ਬੜੇ ਲੰਬੇ ਟਾਈਮ ਦੇ ਬਾਅਦ ਸ੍ਰੀ ਅਕਾਲ ਤਖਤ ਸਾਹਿਬ, ਜਿਹੜੇ ਕਿ ਹਮੇਸ਼ਾ ਜਿਹੜੇ ਆ ਪਿਛਲੇ ਕੁਝ ਲੰਬੇ ਟਾਈਮ ਤੋਂ ਬਾਦਲ ਪਰਿਵਾਰ ਦੇ ਕਬਜ਼ੇ ਵਿੱਚ ਹੀ ਸੀਗਾ, ਕਿ ਸ਼੍ਰੋਮਣੀ ਕਮੇਟੀ ਵੀ ਜਿਹੜੀ ਆ ਉਹ ਵੀ ਉਹਨਾਂ ਦੇ ਲਿਫਾਫੇ ਚੋਂ ਪ੍ਰਧਾਨ ਨਿਕਲਦਾ ਸੀਗਾ ਔਰ ਜਥੇਦਾਰ ਸਾਹਿਬ ਵੀ ਉਹਨਾਂ ਦੇ ਲਿਫਾਫੇ ਚੋਂ ਨਿਕਲਦੇ ਸੀ।
ਤੇ ਈਵਨ ਇੱਥੋਂ ਤੱਕ ਹੋਇਆ ਕਿ ਜਿਹੜਾ ਪਿਛਲੇ ਟਾਈਮ ਦੇ ਵਿੱਚ ਜਿਹੜੇ ਸੌਦੇ ਸਾਧ ਦੇ ਸੰਬੰਧ ਵਿੱਚ ਉਹਨਾਂ ਦੇ ਫੈਸਲੇ ਵੀ ਆਪਣੇ ਘਰਾਂ 'ਚ ਬੁਲਾ ਬੁਲਾ ਕੇ ਕੀਤੇ।
ਹਾਂਜੀ।
ਔਰ ਉਹਦੇ ਨਾਲ ਨੁਕਸਾਨ ਇਹ ਹੋ ਗਿਆ, ਔਰ ਫਿਰ ਜਿਹੜੀ ਸੀ ਜਾਗਦੀ ਜ਼ਮੀਰ ਵਾਲੇ ਬਹੁਤ ਸਾਰੇ ਅਕਾਲੀ ਲੀਡਰ ਹੈਗੇ ਸੀ ਜਿਹਨਾਂ ਨੇ ਫਿਰ ਆਪਣੇ ਆਪ ਨੂੰ ਵੱਖ ਕਰ ਲਿਆ ਆਪਸ ਵਿੱਚ। ਤੇ ਹੁਣ ਜਿਹੜਾ ਅਖੀਰ ਜਿਸ ਵੇਲੇ ਫਿਰ ਇਹ ਸਾਰਾ ਜਿਹੜਾ ਹੈਗਾ ਨਾ, ਇੱਕ ਆਮ ਕਹਾਵਤ ਆ ਕਿ ਪਾਪ ਦਾ ਜਿਹੜੇ ਘੜਾ ਪੂਰਾ ਭਰ ਜਾਂਦਾ ਹੈਗਾ ਤੇ ਉਹ ਫਿਰ ਭਾਂਡੇ ਨੇ ਫੁੱਟਣਾ ਤਾਂ ਹੁੰਦਾ ਹੀ ਹੈ ਨਾ ਮੇਜਰ ਸਿੰਘ ਜੀ। ਤਾਂ ਉਹ ਜਿਹੜੇ ਫੁੱਟਿਆ ਹੈਗਾ ਤਾਂ ਉਹਦੇ ਵਿੱਚ ਜਿਹੜੇ ਉੱਥੇ ਇਹ ਸਾਰੇ ਇਹਨਾਂ ਨੂੰ ਤਨਖਾਹਾਂ ਵੀ ਲੱਗੀਆਂ ਹੈਗੀਆਂ, ਔਰ ਜਿਹੜੇ ਉਹੀ ਲੀਡਰ ਜਿਹੜੇ ਕੱਲ ਤੱਕ ਸ਼ੇਰ ਬੱਬਰ ਸ਼ੇਰਾਂ ਨੂੰ ਦਹਾੜਦੇ ਪਏ ਸੀਗੇ, ਤੇ ਫਿਰ ਉੱਥੇ ਉਹਨਾਂ ਨੂੰ ਜਿਹੜੀ ਇੱਕ ਅਕਾਲੀ ਫੂਲਾ ਸਿੰਘ ਵਾਲਾ ਜੋ ਜਥੇਦਾਰਾਂ ਦਾ ਜਿਹੜਾ ਰੋਲ ਨਿਭਾਇਆ, ਉਹਦੇ ਵਿੱਚ ਬਿੱਲੀ ਬਣ ਕੇ ਇਹਨਾਂ ਨੂੰ ਸਾਰਿਆਂ ਨੂੰ ਗੱਲਾਂ ਸੁਣਨੀਆਂ ਪਈਆਂ। ਔਰ ਆਪੋ ਆਪਣੇ ਜਿਹੜੇ ਕੀਤੇ ਹੋਏ ਭੱਦਰ ਕੰਮ ਹੈਗੇ ਸੀ, ਉਹ ਸਾਰੇ ਉੱਥੇ ਮੰਨਣੇ ਪਏ ਇਹਨਾਂ ਨੂੰ।
ਹਾਂਜੀ।
ਔਰ ਅਕਾਲ ਤਖਤ ਸਾਹਿਬ ਨੇ ਇਸ ਵੇਲੇ ਜਿਹੜਾ ਇੱਕ ਬਹੁਤ ਵੱਡਾ ਇੱਕ ਹੋਰ ਕੰਮ ਕੀਤਾ ਹੈਗਾ ਵੀ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਉਹ ਆਪਣੀ ਪੂਰੀ ਸਾਖ ਗਵਾਉਣ ਦੇ ਕਰਕੇ, ਬਾਦਲ ਪਰਿਵਾਰ ਦੇ ਕਰਕੇ, ਉਹਨਾਂ ਨੇ ਫਿਰ ਉਹਨੂੰ ਇਹਨਾਂ ਸਾਰੇ ਲੀਡਰਾਂ ਤੋਂ ਜਿਹੜਾ ਹੈਗਾ ਸੀ ਅਸਤੀਫੇ ਲੈ ਲਏ ਹੈਗੇ ਆ ਤੇ ਇਸ ਤਰੀਕ ਤੱਕ ਤੁਸੀਂ ਅਸਤੀਫੇ ਸਾਰੇ ਦੇ ਦਿਓ। ਤੇ ਉਹਨਾਂ ਨੇ ਇੱਕ ਕਮੇਟੀ ਗਠਨ ਕੀਤੀ ਆ ਮੇਜਰ ਸਿੰਘ ਜੀ, ਜਿਹਦੇ ਵਿੱਚ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਨਾਲ ਲਿਆ ਹੈਗਾ, ਇਕਬਾਲ ਸਿੰਘ ਝੁੰਦਾ ਸਾਹਿਬ ਹੈਗੇ ਆ, ਗੁਰਪ੍ਰਤਾਪ ਸਿੰਘ ਵਡਾਲਾ ਜੀ ਹੈਗੇ ਆ, ਮਨਪ੍ਰੀਤ ਇਆਲੀ ਜੀ ਤੇ ਬੀਬੀ ਸੁਖਵੰਤ ਕੌਰ।
ਹਾਂਜੀ, ਹਾਂਜੀ।
ਇਹ ਜਿਹੜੇ ਸੱਜਣ ਹੈਗੇ ਆ, ਇਹਨਾਂ ਨੇ ਹੁਣ ਅਕਾਲੀ ਦਲ ਦੀ ਦੁਬਾਰਾ ਜਿਹੜੀ ਪੁਨਰ ਗਠਨ ਜਿਹੜਾ ਕਰਨ ਦੇ ਲਈ 6 ਮਹੀਨੇ ਦਾ ਟਾਈਮ ਇਹਨਾਂ ਨੂੰ ਮਿਲਿਆ ਹੈਗਾ। ਤੇ ਉਸ ਟਾਈਮ ਦੇ ਵਿੱਚ ਇਹਨਾਂ ਨੇ ਅਕਾਲੀ ਦਲ ਨੂੰ ਮੁੜ ਕੇ ਸੁਰਜੀਤ ਕਰਨ ਦੇ ਲਈ ਦੁਬਾਰਾ ਫੇਰ ਭਰਤੀ ਕਰਨੀ ਆ। ਔਰ ਇਹ ਇੱਕ ਬਹੁਤ, ਮੈਂ ਸਮਝਦਾ ਹੈਗਾ ਵੀ ਇੱਕ ਵੱਡਾ ਕੰਮ ਹੋਇਆ ਹੈਗਾ, ਜਿਹੜਾ ਕਿ ਆਪਾਂ ਇੱਕ ਰੈਵੋਲੂਸ਼ਨ ਹੀ ਕਹਿ ਸਕਦੇ ਹਾਂ।
ਹਾਂਜੀ।
ਕ੍ਰਾਂਤੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ।
ਤੇ ਕ੍ਰਾਂਤੀਕਾਰੀ ਕੰਮ ਹੋਇਆ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੁੜ ਗਠਨ ਹੋਏਗਾ। ਜਿਵੇਂ ਕਿ 1920 ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੀਡਰ ਆਏ ਸਨ, ਉਹਨਾਂ ਦਾ ਟੀਚਾ ਜਿਹੜਾ ਹੁੰਦਾ ਸੀ ਨਾ, ਜਿਹੜੇ ਉਹ ਤੋਂ ਬਾਅਦ ਅਕਾਲੀ ਦਲ ਤਾਂ ਕੁਛ ਪਿਛਲੇ 35-35 ਸਾਲਾਂ ਤੋਂ ਹੀ ਜਿਹੜਾ ਇੱਕ ਇਹਦਾ ਸਿਸਟਮ ਵਿਗੜਿਆ ਹੈਗਾ, ਜਾਂ 20-25 ਸਾਲ ਤੋਂ ਆਪਾਂ ਕਹਿ ਸਕਦੇ ਹੈਗੇ ਆ।
ਹਾਂਜੀ। ਹਾਂਜੀ।
ਨਹੀਂ ਤੇ ਮੋਸਟਲੀ ਸ਼੍ਰੋਮਣੀ ਅਕਾਲੀ ਦਲ ਦਾ ਟੀਚਾ ਇਹ ਹਮੇਸ਼ਾ ਪੰਜਾਬ, ਪੰਜਾਬੀਅਤ ਤੇ ਧਰਮ, ਸਿੱਖ ਧਰਮ, ਸਿੱਖੀ, ਇਸ ਦੇ ਉੱਤੇ ਖੜਾ ਰਿਹਾ।
ਹਾਂਜੀ। ਹਾਂਜੀ।
ਔਰ ਨਾਲ ਨਾਰਾ ਉਹਨਾਂ ਦਾ ਇਹ ਵੀ ਰਿਹਾ ਸੀਗਾ ਵੀ ਮੈਂ ਉਜੜਾਂ ਤੇ ਪੰਥ ਵਸੇ।
ਕਿਆ ਬਾਤ, ਬਿਲਕੁਲ ਸਹੀ।
ਤੇ ਜਿਹੜਾ ਕਿ ਅੱਜ ਇਹ ਚੀਜ਼ ਟੋਟਲੀ ਉਲਟ ਹੋ ਗਈ ਸੀ ਕਿ ਮੈਂ ਹੀ ਵਸਾਂ ਤੇ ਪੰਥ ਉਜੜ ਜਾਏ।
ਤੇ ਹੁਣ ਉਹ ਦੁਬਾਰਾ ਜਿਹੜਾ ਹੈਗਾ ਗੱਡੀ ਲੀਹ ਦੇ ਉੱਤੇ ਆਈ ਹੈ, ਲੇਕਿਨ ਇੰਨਾ ਹੈਗਾ ਵੀ ਨੁਕਸਾਨ ਕੌਮ ਦਾ ਬਹੁਤ ਜ਼ਿਆਦਾ ਹੋ ਚੁੱਕਿਆ ਹੈਗਾ।
ਹਾਂਜੀ, ਤਾਂ ਚੌਹਾਨ ਸਾਹਿਬ, ਇੱਕ ਮਿੰਟ ਇੱਥੇ ਰੋਕੂੰਗਾ। ਖਾਸ ਕਰਕੇ ਸਿੰਘ ਸਾਹਿਬ ਵੀ ਪੂਰੇ ਪੰਜ ਸਿੰਘ ਸਾਹਿਬ ਨੇ ਜਿਹੜੇ ਬਾਗੀਆਂ ਨੂੰ, ਖਾਸ ਕਰਕੇ ਜਿਹੜੇ ਅਕਾਲੀ ਦਲ ਦੇ ਇੱਕ ਹੀ ਪਹਿਲਾਂ ਧੜੇ 'ਚ ਸੀ, ਗਾਹਾਂ ਰੁੱਸ ਕੇ ਆਪੋ ਆਪਣੇ ਧੜਿਆਂ 'ਚ, ਅਲੱਗ-ਅਲੱਗ ਧੜਿਆਂ 'ਚ ਹੋ ਗਏ ਸੀਗੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਖਤ ਚਾਨਣਾ ਕੀਤੀ ਆ। ਉਹ ਵੀ ਕਹਿੰਦੇ ਆ ਵੀ ਆਪੋ ਆਪਣੇ ਧੜਿਆਂ ਨੂੰ ਖਾਰਜ ਕਰਕੇ ਇੱਕ ਹੀ ਅਕਾਲੀ ਦਲ ਚੁਣਿਆ ਜਾਵੇ। ਪਰ ਮੈਂ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਆਪਾਂ ਤੁਹਾਡੇ ਤੋਂ ਥੋੜ੍ਹੀ ਜਿਹੀ ਟਿੱਪਣੀ ਮੈਂ ਲਊਂਗਾ। ਤੁਹਾਨੂੰ ਲੱਗਦਾ ਵੀ ਜੇ ਬਾਬਾ ਬੀਬੀ ਜਗੀਰ ਕੌਰ ਜੀ ਦੀ ਗੱਲ ਕਰ ਲਈਏ ਜਾਂ ਚੰਦੂਮਾਜਰਾ ਸਾਹਿਬ ਜੀ ਦੀ ਗੱਲ ਕਰ ਲਈਏ ਜਾਂ ਹੋਰ ਜਿੰਨੇ ਵੀ ਆ, ਉਹ ਗਾਹਾਂ ਜੇ ਇੱਕ ਹੀ ਜੇ ਅਕਾਲ ਤਖਤ ਤੋਂ ਇਹ ਹੁਕਮ ਹੋਇਆ ਤਾਂ ਉਹਨਾਂ ਨੂੰ ਸਿਰ ਝੁਕਾ ਕੇ ਇਸ ਗੱਲ ਦੀ ਪਾਲਣਾ ਕਰ ਜਾਣਗੇ?
ਡੈਫੀਨੇਟਲੀ ਮੇਜਰ ਸਿੰਘ ਜੀ, ਇਹ ਤਾਂ ਉਹਨਾਂ ਨੇ ਸਾਰਾ ਪਹਿਲੇ ਸਾਰਿਆਂ ਨੇ ਮੰਨ ਲਈ ਸੀ ਗੱਲ, ਇੱਕ ਨੇ ਨਹੀਂ ਮੰਨੀ ਹੈਗੀ। ਹਾਂਜੀ। ਸਭ ਨੇ ਮੰਨੀ ਹੈ, ਲੇਕਿਨ ਸਵਾਲ ਇੱਥੇ ਇਹ ਪੈਦਾ ਹੁੰਦਾ ਹੈਗਾ ਕਿ ਜੇ ਹੁਣ ਮੰਨ ਲਓ ਵੀ ਕੱਲ੍ਹ ਨੂੰ ਇਹੀ ਜਿਹੜੇ ਅਕਾਲੀ ਦਲ ਜਿਹੜਾ ਕੱਲ੍ਹ ਤੱਕ ਸਾਰਾ ਕੁਝ ਕਰਦਾ ਆਇਆ ਹੈਗਾ। ਹਾਂਜੀ। ਤੁਹਾਨੂੰ ਮੈਂ ਯਾਦ ਕਰਾ ਦਿਆਂ ਕਿ ਜਥੇਦਾਰ ਸਾਹਿਬ ਨੇ ਉੱਥੇ ਜਿਹੜਾ ਸੀ ਨਾ, ਇੱਕ ਤਾਂ ਸੀ ਤੁਸੀਂ ਸਿੱਧੀ ਤੁਹਾਡੀ ਇਨਵੋਲਵਮੈਂਟ ਸੀਗੀ। ਹਾਂਜੀ। ਜਿੱਦਾਂ ਹੁਣ ਸਾਰੇ ਬਾਕੀ ਲੀਡਰ ਜਿਹੜੇ ਸੀਗੇ, MLA ਜਾਂ ਮਿਨਿਸਟਰ ਜਿਹੜੇ ਸੀਗੇ ਵਜ਼ਾਰਤ ਵਿੱਚ, ਉਹਨਾਂ ਨੇ ਉਹਨਾਂ ਨੂੰ ਸਵਾਲ ਕੀਤਾ ਹੈਗਾ ਵੀ ਤੁਸੀਂ ਚੁੱਪ ਹੋ ਗਏ ਸੀਗੇ ਜਾਂ ਤੁਸੀਂ ਬੋਲੇ ਸੀਗੇ ਕਿ ਨਹੀਂ ਬੋਲੇ ਸੀਗੇ ਤੁਸੀਂ? ਜਿਹੜਾ ਚੁੱਪ ਕਰਨਾ ਤਾਂ ਕਿਸੇ ਵੀ ਕੰਮ ਵਿੱਚ ਸਾਨੂੰ ਯਾਦ ਰੱਖਣ ਦੀ ਲੋੜ ਹੈ ਹਮੇਸ਼ਾ ਦੇ ਲਈ। ਜਿਹੜੀ ਗੱਲ ਅਸੀਂ ਜਿਸ ਵੇਲੇ ਸਾਡੇ 'ਚ ਗੱਲ ਕਰਨ ਦੀ ਹਿੰਮਤ ਨਹੀਂ ਹੁੰਦੀ, ਚੁੱਪ ਕਰ ਜਾਂਦੇ ਆ, ਲੇਕਿਨ ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ, ਅਸੀਂ ਬਰਾਬਰ ਦੇ ਭਾਈਵਾਲ ਉੱਥੇ ਹੋ ਜਾਂਦੇ ਆ। ਜੇ ਅਸੀਂ ਕਿਸੇ ਗੱਲ ਪਿੱਛੇ ਅਨਿਆਂ ਹੋ ਰਿਹਾ, ਗਲਤ ਕੰਮ ਹੋ ਰਿਹਾ ਹੈਗਾ, ਹਾਂਜੀ, ਅਸੀਂ ਉਹਦੇ ਵਿੱਚ, ਉਸ ਪਾਰਟੀ ਵਿੱਚ, ਉਸ ਗਰੁੱਪ ਵਿੱਚ ਹੋਈਏ ਔਰ ਉਹ ਲੋਕ ਉਹਦਾ, ਮੈਂ ਚੁੱਪ ਕਰ ਜਾਂਦਾ, ਮੈਂ ਕਾਹਨੂੰ ਬੁਰਾ ਬਣਨਾ, ਆਮ ਕਹਾਵਤ ਹੈ ਨਾ, ਆਮ ਲੋਕ ਕਰਦੇ ਆ ਨਾ ਤਾਂ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ ਤੁਹਾਡੀ।
ਪਰ ਜਥੇਦਾਰ ਸਾਹਿਬ ਨੇ ਬੜੀ ਗੱਲ ਕਲੀਅਰ ਕਰਕੇ ਇਹ ਗੱਲ ਕੀਤੀ ਹੈਗੀ ਆ ਵੀ ਜੇ ਤੁਸੀਂ ਚੁੱਪ ਕਰ ਗਏ ਸੀਗੇ, ਤੁਹਾਡਾ ਚੁੱਪ ਹੋਣਾ ਜ਼ਰੂਰੀ ਨਹੀਂ ਸੀ, ਚੁੱਪ ਹੋਣਾ ਤੁਹਾਡਾ ਡਿਊਟੀ ਨਹੀਂ ਸੀਗੀ। ਤੁਹਾਡਾ ਇਹਦੇ ਅਗੇਂਸਟ ਬੋਲਣਾ ਤੁਹਾਡਾ ਧਰਮ ਬਣਦਾ ਸੀਗਾ। ਲੇਕਿਨ ਉਹਨਾਂ ਲੋਕਾਂ ਜਿਹੜੇ ਚੁੱਪ ਹੋਏ, ਉਹਨਾਂ ਨੂੰ ਬਰਾਬਰ ਸਜ਼ਾ ਮਿਲੀ ਹੈ ਇਸ ਗੱਲ ਦੀ।
ਚੌਹਾਨ ਸਾਹਿਬ, ਜਿੱਦਾਂ ਹੁਣ ਸਿੰਘ ਸਾਹਿਬ ਨੇ ਜਿਹੜੇ 6 ਮਹੀਨਿਆਂ ਦੇ ਅੰਦਰ ਅਕਾਲੀ ਦਲ ਦੀ ਨਵੀਂ ਜਿਹੜੀ ਭਰਤੀ ਕਰਕੇ ਪ੍ਰਧਾਨ ਤੇ ਅਹੁਦੇਦਾਰ ਚੁਣਨ ਦੀਆਂ ਜਿਹੜੇ ਆਦੇਸ਼ ਦਿੱਤੇ ਆ, ਤੁਹਾਨੂੰ ਲੱਗਦਾ ਵੀ ਖਾਸ ਕਰਕੇ ਜੇ ਆਪਾਂ ਥੋੜ੍ਹਾ ਜਿਹਾ 1920 ਅਕਾਲੀ ਦਲ ਵਾਲੀ ਗੱਲਬਾਤ ਕਰ ਲਈਏ, ਇਹ ਗਾਹਾਂ ਸੁਰਜੀਤ ਸੇਮ ਉਹੀ ਸਤਿਕਾਰ ਮੁੜ ਕੇ ਇੱਕ ਵਾਰੀ ਫਿਰ ਅਕਾਲੀ ਦਲ ਆਪਣਾ ਬਰਕਰਾਰ ਕਰੂਗਾ 1920 ਵਾਲਾ?
ਮੇਜਰ ਸਿੰਘ ਜੀ, ਮੈਨੂੰ ਜੋ ਲੱਗਦੀ ਹੈ ਨਾ ਗੱਲ ਇਸ ਵੇਲੇ, ਹਾਂਜੀ, ਕਿਉਂਕਿ ਕੌਮ ਦੇ ਵਿੱਚ ਗੱਦਾਰਾਂ ਦੀ ਵੀ ਕਮੀ ਨਹੀਂ, ਸਰਦਾਰਾਂ ਦੀ ਵੀ ਕੋਈ ਕਮੀ ਨਹੀਂ।
ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਤੁਹਾਡੀ।
ਠੀਕ ਹੈ। ਔਰ ਇਹਦੇ ਵਿੱਚ ਜੋ ਹੋਣਾ ਹੈਗਾ, ਹੁਣ ਮੈਨੂੰ ਇਹ ਲੱਗਦਾ ਹੈਗਾ ਸਰਦਾਰ ਹੀ ਅੱਗੇ ਆਉਣਗੇ। ਤੇ ਔਰ ਜਿਹੜੀ ਪੁਰਾਣੀ ਰਵਾਇਤ ਹੈਗੀ, ਉਹਨੂੰ ਦੁਬਾਰਾ ਫੇਰ ਕਾਇਮ ਕਰਨਗੇ।
ਚਲੋ, ਤੇ ਆਪਾਂ
ਕਿਉਂਕਿ ਜਿਹੜਾ ਦੇਖੋ ਹੁਣ ਇਹ ਹੈਗਾ, ਜਿਹੜੇ ਕੱਲ੍ਹ ਤੱਕ ਜਿਹਨਾਂ ਨੂੰ ਪਿੱਛੇ ਕਰਕੇ ਸਿੱਟਿਆ ਹੋਇਆ ਸੀ, ਸੁਖਬੀਰ ਬਾਦਲ ਵਿੱਚ ਖਾਸੀਅਤ ਕੀ ਸੀ, ਪ੍ਰਕਾਸ਼ ਸਿੰਘ ਬਾਦਲ ਵਿੱਚ ਖਾਸੀਅਤ ਕੀ ਸੀ? ਇਹਨਾਂ ਲੋਕਾਂ ਨੇ ਜਿਹੜਾ ਸੀਗਾ ਸਾਰੇ ਆਪਣੇ ਕਬਜ਼ੇ ਵਿੱਚ ਕੀਤਾ ਹੋਇਆ ਸੀ, ਸਾਰਾ ਬਿਜ਼ਨਸ ਆਪਣੇ ਹੱਥ ਕੀਤਾ ਹੋਇਆ ਸੀ।
ਸ਼੍ਰੋਮਣੀ ਕਮੇਟੀ ਆਪਣੇ ਅੰਦਰ ਕੀਤੀ ਹੋਈ ਸੀਗੀ, ਜਿਹੜਾ ਕਿ ਗੁਰਦੁਆਰਿਆਂ ਦੇ ਪੈਸੇ ਨੂੰ ਜਾਇਜ਼ ਨਜਾਇਜ਼ ਤੌਰ ਤਰੀਕੇ ਨਾਲ ਵਰਤਿਆ ਉਹਨਾਂ ਲੋਕਾਂ ਨੇ।
ਹਾਂਜੀ।
ਔਰ ਇਸੇ ਕਰਕੇ ਜਿਹੜਾ ਹੁਣ ਇਹੋ ਹੈਗਾ, ਹੁਣ ਇਹ ਗੁੱਡੜੀ ਜਿਹੜੀ ਹੈਗੀ ਆ ਲਾਂਭੇ ਹੋ ਗਈ ਹੈ ਇਹੋ। ਔਰ ਮੈਨੂੰ ਇਹ ਗੱਲ ਦਾ ਪੂਰਾ ਭਰੋਸਾ ਆ, ਅੱਜ ਤੱਕ ਅਕਾਲ ਤਖਤ ਸਾਹਿਬ ਤੋਂ ਜਿੰਨੇ ਲੋਕ ਛੇਕੇ ਗਏ ਹੈਗੇ ਆ, ਕਦੇ ਵੀ ਅੱਜ ਤੱਕ ਦੀ ਹਿਸਟਰੀ ਤੱਕ ਕਦੇ ਮੋਹਰੇ ਨਹੀਂ ਉਹਨਾਂ ਚੋਂ ਕੋਈ ਵੀ ਆਇਆ।
ਠੀਕ ਆ ਚੌਹਾਨ ਸਾਹਿਬ।
ਠੀਕ ਹੈ।
ਹਾਂ, ਬਿਲਕੁਲ।
ਔਰ ਇਹ ਜਿਹੜੇ ਲੋਕ ਹੈਗੇ ਆ, ਮੈਂ ਇਹ ਸਮਝਦਾ ਹੈਗਾ ਵੀ ਇਹਨਾਂ ਨੂੰ ਹੁਣ ਅੱਗੇ ਆਉਣ ਦਾ ਜੁਰਤ ਵੀ ਨਹੀਂ ਕਰਨੀ ਚਾਹੀਦੀ। ਹੁਣ ਨਵੇਂ ਲੋਕ ਹੀ, ਨਵੇਂ ਜਿਹੜੇ ਹੈਗੇ ਆ ਅਕਾਲੀ ਦਲ ਵਿੱਚ ਆਉਣੇ ਚਾਹੀਦੇ ਆ। ਔਰ ਪੰਜਾਬ ਦੀ ਬਿਹਤਰੀ ਜਿਹੜੀ ਆ, ਸਾਡੀ ਇੱਕੋ ਇੱਕ ਪਾਰਟੀ ਪੰਜਾਬ ਦੇ ਵਿੱਚ ਅਕਾਲੀ ਪਾਰਟੀ ਹੈਗੀ ਆ।
ਬਿਲਕੁਲ।
ਔਰ ਉਹ ਜਿਹੜੀ ਨਵੀਂ ਉਹਦੀ ਜਿਹੜੀ ਹੋਂਦ ਹੋਏਗੀ, ਚੰਗੇ ਲੀਡਰ ਆਉਣਗੇ ਤੇ ਫੇਰ ਹੀ ਇਹਦਾ ਵਿਕਾਸ ਹੋਣਾ ਜ਼ਰੂਰੀ ਹੈ ਇਹਦਾ।
ਬਿਲਕੁਲ ਚੌਹਾਨ ਸਾਹਿਬ, ਤੁਸੀਂ ਬਰੀਫ ਦੇ ਵਿੱਚ ਚਾਨਣਾ ਲਾਇਆ ਤੇ ਖਾਸ ਕਰਕੇ ਅਸੀਂ ਅਰਦਾਸ ਕਰਾਂਗੇ ਗੁਰੂ ਮਹਾਰਾਜ ਚਰਨਾਂ ਦੇ ਵਿੱਚ, ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਅਸੀਂ ਦੁਆਵਾਂ ਕਰਾਂਗੇ। ਤੇ ਜੇ ਸੇਮ ਅਕਾਲੀ ਦਲ 1920 ਤੋਂ ਜਿਹੜਾ ਸਟਾਰਟ ਹੋਇਆ, ਇੰਨਾ ਮਾਣ ਮੱਤਾ ਇਤਿਹਾਸ, ਤੇ ਕੁਛ ਗੱਲਾਂ ਕਰਕੇ, ਕੁਛ ਬਾਤਾਂ ਕਰਕੇ ਅੱਜ ਅਕਾਲੀ ਦਲ ਅੱਜ ਪੰਜਾਬ ਦੀਆਂ ਸਫਾਂ ਚੋਂ, ਸਿਆਸਤ ਦੀਆਂ ਸਫਾਂ ਚੋਂ ਵੀ ਥੋੜ੍ਹਾ ਜਿਹਾ ਪਰੇ ਹੁੰਦਾ ਦਿਸਿਆ। ਪਰ ਅਸੀਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਾਂਗੇ, ਜੋ ਸਿੰਘ ਸਾਹਿਬ ਨੇ ਹੁਕਮ ਕੀਤੇ ਆ ਤੇ ਸਾਨੂੰ ਖਾਸ ਕਰਕੇ ਇਨਕਲੂਡ ਮਾਈਸੈਲਫ, ਅਸੀਂ ਉਹ ਬਿਲਕੁਲ ਸਿਰ ਮੱਥੇ ਔਰ ਆਪਣੀਆਂ ਪੂਰਾ ਆਪਾਂ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਨੂੰ ਆਪਾਂ ਨਤਮਸਤਕ ਹੋਣਾ ਆ ਤੇ ਆਪਾਂ ਕਹੂੰਗੇ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਾਂਗੇ। ਤੇ ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲੈਣੀ ਆ ਚੌਹਾਨ ਸਾਹਿਬ, ਤੇ ਆਪਾਂ ਲੰਘਦੇ ਵੜਦੇ ਤੁਹਾਡੀ ਹਾਜ਼ਰੀਆਂ ਇੱਦਾਂ ਲਵਾਵਾਂਗੇ। ਇੱਥੋਂ ਮੈਂ ਤੁਹਾਤੋਂ ਇਜਾਜ਼ਤ ਲਵਾਂਗਾ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ ਆ। ਜੇ ਤੁਹਾਨੂੰ ਕਿੱਦਾਂ ਦੀ ਗੱਲ ਸਾਡੀ ਲੱਗ ਰਹੀ, ਉਹ ਵੀ ਤੁਸੀਂ ਸਾਨੂੰ ਜ਼ਰੂਰ ਅਪਡੇਟ ਕਰਿਓ। ਹੁਣ ਇੱਥੇ ਮੈਨੂੰ ਦਿਓ ਇਜਾਜ਼ਤ, ਹੋਰ ਕਿਸੇ ਮੁੱਦੇ ਤੇ ਹੋਰ ਨਵੀਂ ਤਾਜ਼ੀ ਅਪਡੇਟ ਲਈ ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ, ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।